ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਹਰ ਇਨਸਾਨ ਚਾਹੁੰਦਾ ਹੈ ਕਿ ਉਹਦੀ ਜ਼ਿੰਦਗੀ ਦੇ ਵਿੱਚ, ਉਹਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਬਰਕਤ ਹੋਵੇ, ਉਹਦੇ ਕੰਮ ਧੰਦੇ, ਉਹਦੇ ਕਾਰੋਬਾਰ ਦੇ ਵਿੱਚ ਦਿਨੋਂ ਦਿਨ ਉਹਨੂੰ ਤਰੱਕੀ ਮਿਲੇ। ਤਾਂ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ, ਬਰਕਤ, ਤਰੱਕੀ ਦੇ ਲਈ ਸਾਡੇ ਬਜ਼ੁਰਗਾਂ ਨੇ ਸਾਨੂੰ ਕੁਝ ਗੱਲਾਂ ਸਮਝਾਈਆਂ ਨੇ, ਜੋ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਅੱਜ ਦੀ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ, ਕਿਉਂਕਿ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਅੱਜ ਦੀ ਇਹ ਕਹਾਣੀ ਬਹੁਤ ਹੀ ਸਿੱਖਿਆਦਾਇਕ ਆ, ਸਾਨੂੰ ਬਹੁਤ ਵੱਡੀ ਸਿੱਖਿਆ ਦੇਣ ਵਾਲੀ ਆ, ਤਾਂ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਜੀ। ਇਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਤਿੰਨ ਸਾਧੂ ਆਏ। ਉਹ ਤਿੰਨ ਸਾਧੂ ਉਸ ਪਿੰਡ ਦੇ ਇੱਕ ਘਰ ਦੇ ਦਰਵਾਜ਼ੇ ਦੇ ਬੂਹੇ ਅੱਗੇ ਆ ਕੇ ਬੈਠ ਗਏ। ਕਹਿੰਦੇ ਉਹ ਘਰ ਦੀ ਔਰਤ ਨੇ ਦਰਵਾਜ਼ਾ ਖੋਲ੍ਹਿਆ, ਦੇਖਿਆ ਕਿ ਉਹਦੇ ਬੂਹੇ ਦੇ ਅੱਗੇ ਤਿੰਨ ਸਾਧੂ ਬੈਠੇ ਨੇ। ਉਹਨੇ ਕੋਲ ਜਾ ਕੇ ਸਾਧੂਆਂ ਨੂੰ ਨਮਸਕਾਰ ਕੀਤੀ ਅਤੇ ਘਰ ਦੇ ਬੂਹੇ ਅੱਗੇ ਬੈਠਣ ਦਾ ਕਾਰਨ ਪੁੱਛਿਆ ਕਿ ਬਾਬਾ ਜੀ, ਤੁਸੀਂ ਇੱਥੇ ਕਿਉਂ ਬੈਠੇ ਹੋ? ਤਾਂ ਕਹਿੰਦੇ ਸਾਧੂਆਂ ਨੇ ਕਿਹਾ ਕਿ ਬੇਟੀ, ਸਾਨੂੰ ਬਹੁਤ ਭੁੱਖ ਲੱਗੀ ਆ, ਅਸੀਂ ਭੋਜਨ ਦੀ ਆਸ ਦੇ ਵਿੱਚ ਤੇਰੇ ਬੂਹੇ ਅੱਗੇ ਬੈਠੇ ਆ, ਜੇ ਹੋ ਸਕੇ ਤਾਂ ਸਾਨੂੰ ਭੋਜਨ ਪ੍ਰਸ਼ਾਦਾ ਛਕਾ ਦਿਓ। ਕਹਿੰਦੇ ਉਹ ਬੀਬੀ ਕਹਿਣ ਲੱਗੀ ਕਿ ਹਾਂਜੀ ਸਾਧੂ ਜੀ, ਤੁਸੀਂ ਮੇਰੇ ਘਰ ਅੰਦਰ ਆਓ, ਮੈਂ ਹੁਣੇ ਹੀ ਤੁਹਾਡੇ ਲਈ ਭੋਜਨ ਪ੍ਰਸ਼ਾਦਾ ਤਿਆਰ ਕਰਕੇ ਤੁਹਾਨੂੰ ਛਕਾ ਦਿੰਨੀ ਆ। ਕਹਿੰਦੇ ਉਹ ਸਾਧੂ ਕਹਿਣ ਲੱਗੇ ਕਿ ਧੀਏ, ਇੱਕ ਵਾਰ ਸਾਡੀ ਪੂਰੀ ਗੱਲ ਸੁਣ ਲਾ, ਕਿਉਂਕਿ ਅਸੀਂ ਕੋਈ ਆਮ ਸਾਧੂ ਨਹੀਂ ਆ, ਅਸੀਂ ਬਹੁਤ ਖਾਸ ਆ, ਸਾਨੂੰ ਉਹ ਪਰਮ ਪਿਤਾ ਪਰਮਾਤਮਾ ਵੱਲੋਂ ਵਰਦਾਨ ਮਿਲਿਆ ਹੈ ਅਤੇ ਸਾਡਾ ਇੱਕ ਨਿਯਮ ਆ, ਇੱਕ ਅਸੂਲ ਆ ਕਿ ਅਸੀਂ ਤਿੰਨੇ ਇੱਕ ਘਰ ਦੇ ਵਿੱਚ ਨਹੀਂ ਜਾ ਸਕਦੇ। ਸਾਡੇ ਤਿੰਨਾਂ ਦੇ ਵਿੱਚੋਂ ਕੋਈ ਇੱਕ ਹੀ ਤੁਹਾਡੇ ਘਰ ਦੇ ਵਿੱਚ ਆ ਸਕਦਾ ਏ, ਜਿਸ ਨੂੰ ਤੁਸੀਂ ਬੁਲਾਉਣਾ ਚਾਹੋਗੇ। ਇਸ ਕਰਕੇ ਤੁਸੀਂ ਸੋਚ ਸਮਝ ਕੇ ਫੈਸਲਾ ਕਰਕੇ ਸਾਨੂੰ ਦੱਸ ਦਿਓ ਕਿ ਤੁਸੀਂ ਕਿਹਨੂੰ ਬੁਲਾਉਣਾ ਚਾਹੁੰਦੇ ਆ। ਇਹ ਕਹਿ ਕੇ ਸਾਧੂਆਂ ਨੇ ਆਪਣੇ ਬਾਰੇ ਦੱਸਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਕੌਣ ਆ। ਇੱਕ ਨੇ ਕਿਹਾ ਮੈਂ ਧਨ ਹਾਂ, ਦੂਸਰੇ ਨੇ ਕਿਹਾ ਮੈਂ ਸਫਲਤਾ ਹਾਂ, ਤੀਸਰੇ ਨੇ ਕਿਹਾ ਮੈਂ ਪ੍ਰੇਮ ਹਾਂ। ਕਹਿੰਦੇ ਇਹ ਸੁਣ ਕੇ ਬੀਬੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਬੀਬੀ ਬਹੁਤ ਖੁਸ਼ ਹੋਈ ਕਿ ਪਰਮ ਪਿਤਾ ਪਰਮਾਤਮਾ ਸਾਡੇ ਤੋਂ ਕਿੰਨੇ ਖੁਸ਼ ਨੇ ਕਿ ਸਾਡੇ ਬੂਹੇ ਦੇ ਅੱਗੇ ਧਨ, ਦੌਲਤ, ਸਫਲਤਾ, ਪ੍ਰੇਮ ਖੜੇ ਨੇ। ਕਹਿੰਦੇ ਉਹਨੇ ਉਹ ਤਿੰਨਾਂ ਸਾਧੂਆਂ ਦੇ ਅੱਗੇ ਬੇਨਤੀ ਕੀਤੀ ਕਿ ਸਾਧੂ ਜੀ, ਮੈਨੂੰ ਕੁਝ ਸਮੇਂ ਦੀ ਮੋਹਲਤ ਦਿਓ, ਮੈਂ ਹੁਣੇ ਹੀ ਆਪਣੇ ਪਰਿਵਾਰ ਦੇ ਨਾਲ ਸਲਾਹ ਕਰਕੇ ਤੁਹਾਨੂੰ ਦੱਸਦੀ ਹਾਂ ਕਿ ਤੁਹਾਡੇ ਤਿੰਨਾਂ ਦੇ ਵਿੱਚੋਂ ਅਸੀਂ ਕਿਸ ਨੂੰ ਆਪਣੇ ਘਰ ਦੇ ਵਿੱਚ ਬੁਲਾਉਣਾ ਚਾਹੁੰਦੇ ਹਾਂ। ਕਹਿੰਦੇ ਉਹਨੇ ਜਾ ਕੇ ਸਾਰੀ ਗੱਲ ਆਪਣੇ ਪਰਿਵਾਰ ਨੂੰ ਦੱਸੀ, ਆਪਣੇ ਪਤੀ ਨੂੰ ਦੱਸੀ, ਘਰ ਦੇ ਵਿੱਚ ਬਜ਼ੁਰਗ ਵੀ ਸਨ, ਉਹਨਾਂ ਨੂੰ ਵੀ ਦੱਸਿਆ। ਕਹਿੰਦੇ ਜਦੋਂ ਸਾਰੇ ਪਰਿਵਾਰ ਨੇ ਇਹ ਗੱਲ ਸੁਣੀ ਤਾਂ ਬੜੇ ਖੁਸ਼ ਹੋਏ। ਕਹਿੰਦੇ ਉਹ ਬੀਬੀ, ਉਹ ਔਰਤ ਦਾ ਪਤੀ ਕਹਿਣ ਲੱਗਾ ਵੀ ਇਹਦੇ ਵਿੱਚ ਇੰਨੀ ਸੋਚਣ ਵਾਲੀ ਕਿਹੜੀ ਗੱਲ ਆ, ਆਪਾਂ ਧਨ ਨੂੰ ਬੁਲਾਉਂਦੇ ਆ, ਧਨ ਆਵੇਗਾ ਤਾਂ ਆਪਾਂ ਅਮੀਰ ਹੋ ਜਾਵਾਂਗੇ, ਆਪਾਂ ਨੂੰ ਕੋਈ ਵੀ ਕੰਮਕਾਰ ਕਰਨ ਦੀ ਲੋੜ ਨਹੀਂ ਪੈਣੀ। ਪਰ ਕਹਿੰਦੇ ਉਹ ਪਤਨੀ ਕਹਿਣ ਲੱਗੀ ਕਿ ਨਹੀਂ, ਆਪਾਂ ਨੂੰ ਧਨ ਨਹੀਂ, ਸਫਲਤਾ ਚਾਹੀਦੀ ਆ, ਕਿਉਂਕਿ ਜੇਕਰ ਸਫਲਤਾ ਆਪਣੇ ਘਰ ਦੇ ਵਿੱਚ ਆ ਜਾਵੇ ਤਾਂ ਫਿਰ ਆਪਾਂ ਜਿਸ ਵੀ ਕੰਮ ਨੂੰ ਹੱਥ ਪਾਵਾਂਗੇ ਉਹੀ ਕੰਮ ਦੇ ਵਿੱਚ ਸਫਲ ਹੋ ਜਾਵਾਂਗੇ। ਜੇ ਸਫਲ ਹੋਵਾਂਗੇ ਤਾਂ ਧਨ, ਦੌਲਤ, ਸ਼ੋਹਰਤ ਤਾਂ ਸਾਨੂੰ ਆਪੇ ਮਿਲ ਜਾਣੇ ਆ। ਇਸ ਕਰਕੇ ਆਪਾਂ ਨੂੰ ਸਫਲਤਾ ਨੂੰ ਆਪਣੇ ਘਰ ਬੁਲਾਉਣਾ ਚਾਹੀਦਾ ਹੈ। ਪਤੀ ਕਹੇ ਕਿ ਨਹੀਂ, ਧਨ ਨੂੰ ਬੁਲਾਉਣਾ ਚਾਹੀਦਾ ਹੈ, ਪਤਨੀ ਸਫਲਤਾ ਦੇ ਉੱਤੇ ਅੜੀ। ਇਧਰ ਬਜ਼ੁਰਗ ਉਹਨਾਂ ਨੂੰ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਮੂਰਖੋ, ਤੁਸੀਂ ਧਨ, ਦੌਲਤ, ਸਫਲਤਾ ਨੂੰ ਛੱਡ ਕੇ ਪ੍ਰੇਮ ਨੂੰ ਘਰ ਦੇ ਵਿੱਚ ਸੱਦਾ ਦਿਓ, ਪ੍ਰੇਮ ਆਵੇਗਾ ਤਾਂ ਸਭ ਕੁਝ ਮਿਲ ਜਾਵੇਗਾ। ਪਰ ਕਹਿੰਦੇ ਬਜ਼ੁਰਗਾਂ ਦੀ ਗੱਲ ਨੂੰ ਕਿਸੇ ਨੇ ਅਹਿਮੀਅਤ ਨਾ ਦਿੱਤੀ, ਬਜ਼ੁਰਗਾਂ ਦੀ ਗੱਲ ਨੂੰ ਸੁਣਿਆ ਹੀ ਨਾ। ਦੋਵੇਂ ਪਤੀ ਪਤਨੀ ਆਪਸ ਦੇ ਵਿੱਚ ਹੀ ਕਾਫੀ ਦੇਰ ਤੱਕ ਬਹਿਸਬਾਜ਼ੀ ਕਰਦੇ ਰਹੇ। ਕਾਫੀ ਦੇਰ ਤੱਕ ਬਹਿਸ ਕਰਨ ਤੋਂ ਬਾਅਦ ਇਸ ਨਤੀਜੇ ਤੇ ਪਹੁੰਚੇ ਵੀ ਚਲੋ ਆਪਾਂ ਜਾ ਕੇ ਸਾਧੂਆਂ ਨੂੰ ਆਪਣਾ ਫੈਸਲਾ ਦੱਸ ਦਿੰਨੇ ਆ, ਧਨ ਆਵੇ ਸਫਲਤਾ ਆਵੇ, ਗੱਲ ਤਾਂ ਇੱਕੋ ਹੀ ਆ, ਆਪਾਂ ਅਮੀਰ ਹੋ ਜਾਵਾਂਗੇ। ਕਹਿੰਦੇ ਦੋਵੇਂ ਪਤੀ ਪਤਨੀ ਗਏ, ਜਾ ਕੇ ਸਾਧੂਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਾਧੂ ਜੀ, ਅਸੀਂ ਧਨ ਅਤੇ ਸਫਲਤਾ ਦੋਵਾਂ ਦੇ ਵਿੱਚੋਂ ਇੱਕ ਨੂੰ ਬੁਲਾਉਣਾ ਚਾਹੁੰਦੇ ਆ, ਤੁਸੀਂ ਆਪਸ ਵਿੱਚ ਫੈਸਲਾ ਕਰਕੇ ਕੋਈ ਇੱਕ ਜਾਣਾ ਸਾਡੇ ਘਰ ਦੇ ਵਿੱਚ ਆਓ। ਕਹਿੰਦੇ ਜਦੋਂ ਸਾਧੂਆਂ ਨੇ ਪਤੀ ਪਤਨੀ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਉਹ ਤਿੰਨਾਂ ਸਾਧੂਆਂ ਨੇ ਇੱਕ ਦੂਸਰੇ ਵੱਲ ਦੇਖਿਆ ਅਤੇ ਉਹ ਘਰ ਵੱਲ ਪਿੱਠ ਕਰ ਲਈ, ਘਰ ਤੋਂ ਦੂਰ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੇ ਪਤੀ ਪਤਨੀ ਦੇਖ ਕੇ ਬੜੇ ਹੈਰਾਨ ਹੋਏ, ਜਲਦੀ ਦੇ ਨਾਲ ਸਾਧੂਆਂ ਦੇ ਮਗਰ ਭੱਜੇ, ਜਾ ਕੇ ਬੇਨਤੀ ਕੀਤੀ ਕਿ ਕੀ ਗੱਲ ਸਾਧੂ ਜੀ, ਸਾਡੇ ਤੋਂ ਕੋਈ ਗਲਤੀ ਹੋ ਗਈ, ਅਸੀਂ ਕੁਝ ਗਲਤ ਬੋਲ ਦਿੱਤਾ, ਤੁਸੀਂ ਸਾਡੇ ਘਰ ਵੱਲ ਪਿੱਠ ਕਰ ਲਈ ਆ? ਤੇ ਕਹਿੰਦੇ ਉਹ ਸਾਧੂਆਂ ਨੇ ਕਿਹਾ ਕਿ ਹਾਂ, ਤੁਹਾਡੇ ਤੋਂ ਵੱਡੀ ਗਲਤੀ ਹੋਈ ਆ ਕਿ ਤੁਸੀਂ ਪ੍ਰੇਮ ਨੂੰ ਛੱਡ ਕੇ ਧਨ ਅਤੇ ਸਫਲਤਾ ਨੂੰ ਘਰ ਬੁਲਾਉਣਾ ਚਾਹਿਆ, ਪਰ ਤੁਸੀਂ ਇਹ ਨਹੀਂ ਜਾਣਦੇ ਅਸੀਂ ਤਾਂ ਪ੍ਰੇਮ ਦੇ ਬੱਝੇ ਆ। ਜਿੱਥੇ ਪ੍ਰੇਮ ਜਾਂਦਾ ਹੈ ਉੱਥੇ ਸਾਨੂੰ ਦੋਹਾਂ ਨੂੰ ਮਗਰ ਮਗਰ ਜਾਣਾ ਪੈਂਦਾ ਹੈ, ਪਰ ਜਿੱਥੇ ਪ੍ਰੇਮ ਨਹੀਂ ਉੱਥੇ ਅਸੀਂ ਜ਼ਿਆਦਾ ਦੇਰ ਤੱਕ ਰਹਿ ਨਹੀਂ ਸਕਦੇ। ਜੇ ਤੁਸੀਂ ਪ੍ਰੇਮ ਨੂੰ ਬੁਲਾਇਆ ਹੁੰਦਾ ਤਾਂ ਅਸੀਂ ਦੋਵਾਂ ਨੇ ਆਪਣੇ ਆਪ ਹੀ ਪ੍ਰੇਮ ਦੇ ਮਗਰ ਮਗਰ ਆ ਜਾਣਾ ਸੀ, ਪਰ ਤੁਸੀਂ ਪ੍ਰੇਮ ਨੂੰ ਛੱਡ ਕੇ ਸਾਨੂੰ ਪ੍ਰਾਪਤ ਕਰਨਾ ਚਾਹਿਆ, ਇਸ ਕਰਕੇ ਤੁਸੀਂ ਤਿੰਨਾਂ ਨੂੰ ਹੀ ਗਵਾ ਲਿਆ। ਕਹਿੰਦੇ ਇਹ ਗੱਲ ਸੁਣ ਕੇ ਉਹ ਪਤੀ ਪਤਨੀ ਬੜੇ ਸ਼ਰਮਿੰਦੇ ਹੋਏ, ਬਹੁਤ ਪਛਤਾਵਾ ਹੋਇਆ ਕਿ ਕਾਸ਼ ਅਸੀਂ ਆਪਣੇ ਬਜ਼ੁਰਗਾਂ ਦੀ ਗੱਲ ਮੰਨ ਲਈ ਹੁੰਦੀ, ਉਹਨਾਂ ਦੀ ਗੱਲ ਮੰਨ ਕੇ ਆਪਣੇ ਘਰ ਦੇ ਵਿੱਚ ਪ੍ਰੇਮ ਨੂੰ ਸੱਦਿਆ ਹੁੰਦਾ ਤਾਂ ਦੌਲਤ ਸਫਲਤਾ ਨੇ ਆਪੇ ਹੀ ਆ ਜਾਣਾ ਸੀ। ਸੋ ਇਹ ਕਹਾਣੀ ਸੁਣਾਉਣ ਦੇ ਪਿੱਛੇ ਦਾ ਮਕਸਦ ਇਹ ਸੀ ਕਿ ਇਹ ਗੱਲ ਬਿਲਕੁਲ ਸੱਚ ਆ, ਜਿੰਨਾ ਘਰਾਂ ਦੇ ਜੀਆਂ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਹੁੰਦਾ ਹੈ ਨਾ, ਉਹ ਘਰ ਪਰਿਵਾਰਾਂ ਦੀ ਤਰੱਕੀ ਦਿਨੋਂ ਦਿਨ ਵੱਧਦੀ ਜਾਂਦੀ ਆ।
ਪਰ ਜਿਸ ਘਰ ਪਰਿਵਾਰ ਦੇ ਜੀਆਂ ਦੀ ਆਪਸ ਦੇ ਵਿੱਚ ਨਹੀਂ ਬਣਦੀ, ਲੜਾਈ ਝਗੜਾ ਕਲੇਸ਼ ਰਹਿੰਦਾ ਹੈ ਨਾ, ਉਹ ਜਿੰਨੀ ਮਰਜ਼ੀ ਮਿਹਨਤ ਕਰ ਲੈਣ ਉਹਨਾਂ ਦੀ ਪੂਰੀ ਨਹੀਂ ਪੈਂਦੀ, ਕਿਉਂਕਿ ਹਰ ਬੰਦੇ ਦੀ ਕਾਮਯਾਬੀ ਉਹਦੇ ਘਰ ਤੋਂ, ਉਹਦੇ ਪਰਿਵਾਰ ਤੋਂ ਹੀ ਸ਼ੁਰੂ ਹੁੰਦੀ ਆ। ਜੋ ਬੰਦਾ ਆਪਣੇ ਘਰੋਂ ਖੁਸ਼ ਆ ਨਾ, ਉਹ ਹਰ ਥਾਂ ਤੇ ਸਫਲ ਹੁੰਦਾ ਹੈ, ਕਿਉਂਕਿ ਉਹ ਆਪਣੇ ਹਰ ਇੱਕ ਕੰਮ ਨੂੰ ਮਨ ਲਾ ਕੇ ਕਰ ਪਾਵੇਗਾ। ਪਰ ਜੇਕਰ ਬੰਦਾ ਆਪਣੇ ਘਰ ਪਰਿਵਾਰ ਦੀਆਂ ਪਰੇਸ਼ਾਨੀਆਂ ਤੋਂ ਪਰੇਸ਼ਾਨ ਆ, ਤਾਂ ਉਹ ਆਪਣੇ ਕਾਰੋਬਾਰ ਕੰਮ ਧੰਦਿਆਂ ਦੇ ਵਿੱਚ ਵੀ ਪੂਰਾ ਧਿਆਨ ਨਹੀਂ ਲਾ ਪਾਉਂਦਾ, ਕਿਉਂਕਿ ਮਨ ਦੇ ਵਿੱਚ ਤਾਂ ਘਰ ਦੀ ਟੈਨਸ਼ਨ ਚੱਲ ਰਹੀ ਹੁੰਦੀ ਆ। ਸੋ ਮੁੱਖ ਦੀ ਗੱਲ ਇਹ ਆ ਕਿ ਕਿਸੇ ਵੀ ਸਫਲ ਇਨਸਾਨ ਦੇ ਲਈ ਉਹਦੇ ਘਰ ਪਰਿਵਾਰ ਦੇ ਜੀਆਂ ਦਾ ਸਾਥ ਬਹੁਤ ਜ਼ਰੂਰੀ ਆ। ਘਰ ਪਰਿਵਾਰ ਦੇ ਜੀਆਂ ਦੀ ਹਿੰਮਤ, ਹੌਸਲਾ ਉਹਦੀ ਤਾਕਤ ਨੂੰ ਹੋਰ ਵਧਾ ਦਿੰਦੇ ਨੇ। ਸਾਡਾ ਪਰਿਵਾਰ ਸਾਡੀ ਤਾਕਤ ਵੀ ਆ ਅਤੇ ਸਾਡੀ ਕਮਜ਼ੋਰੀ ਵੀ ਆ। ਤਾਂ ਆਪਣੇ ਘਰ ਦੇ ਮਾਹੌਲ ਨੂੰ ਹਮੇਸ਼ਾ ਖੁਸ਼ਨੁਮਾ ਬਣਾ ਕੇ ਰੱਖਣਾ ਚਾਹੀਦਾ ਹੈ। ਬਾਹਰ ਦੀਆਂ ਟੈਨਸ਼ਨਾਂ ਘਰ ਦੇ ਵਿੱਚ ਨਹੀਂ ਆਉਣੀਆਂ ਚਾਹੀਦੀਆਂ ਅਤੇ ਘਰ ਦੀਆਂ ਟੈਨਸ਼ਨਾਂ ਬਾਹਰ ਸਾਡੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਨਹੀਂ ਜਾਣੀਆਂ ਚਾਹੀਦੀਆਂ। ਇਹ ਤਾਲਮੇਲ ਬਣਾ ਕੇ ਰੱਖਣਾ ਚਾਹੀਦਾ ਹੈ। ਤਾਂ ਇਹ ਤਾਲਮੇਲ ਬਣਾਉਣ ਦੇ ਲਈ ਸਾਨੂੰ ਆਪਣੇ ਅੰਦਰ ਦੀ ਨਿਮਰਤਾ, ਸਹਿਣਸ਼ੀਲਤਾ ਵਧਾਉਣੀ ਪੈਣੀ ਆ, ਕਿਉਂਕਿ ਕਈ ਵਾਰ ਗੱਲ ਓਨੀ ਵੱਡੀ ਨਹੀਂ ਹੁੰਦੀ ਜਿੰਨਾ ਅਸੀਂ ਕਾਹਲੇ ਪੈ ਜਾਂਦੇ ਆ। ਪਰ ਜੇ ਸਾਡੇ ਅੰਦਰ ਸਹਿਣਸ਼ੀਲਤਾ ਹੋਵੇ, ਗੱਲ ਨੂੰ ਸੁਣ ਕੇ ਸਮਝ ਸਕਦੇ ਆ, ਤਾਂ ਆਪਣੇ ਅੰਦਰ ਦੀ ਨਿਮਰਤਾ, ਸਹਿਣਸ਼ੀਲਤਾ ਵਧਾਉਣੀ ਆ। ਤਾਂ ਇਹ ਗੁਣ ਸਾਨੂੰ ਕਿੱਥੋਂ ਮਿਲਦੇ ਨੇ? ਇਹ ਗੁਣ ਮਿਲਦੇ ਨੇ ਗੁਰੂ ਦੇ ਗਿਆਨ ਵਿੱਚੋਂ। ਵੱਧ ਤੋਂ ਵੱਧ ਗੁਰੂ ਦਾ ਗਿਆਨ ਹਾਸਲ ਕਰਨਾ ਹੈ, ਗੁਰੂ ਚਰਨਾਂ ਦਾ ਧਿਆਨ ਧਰਨਾ ਹੈ, ਤਾਂ ਸਭ ਕੁਝ ਵਧੀਆ ਹੁੰਦਾ ਹੈ। ਫਿਰ ਸਾਡਾ ਮਨ ਸ਼ਾਂਤ ਰਹਿੰਦਾ ਹੈ, ਮਨ ਨਿਮਰਤਾ ਸਹਿਣਸ਼ੀਲਤਾ ਦੇ ਨਾਲ ਭਰਿਆ ਰਹਿੰਦਾ ਹੈ। ਤਾਂ ਆਪਣੇ ਗੁਰੂ ਦੇ ਗਿਆਨ ਦੇ ਨਾਲ, ਗੁਰੂ ਦੇ ਚਰਨਾਂ ਦੇ ਨਾਲ ਜੁੜੇ ਰਹਿਣਾ ਹੈ, ਸਭ ਕੁਝ ਵਧੀਆ ਹੋਵੇਗਾ। ਸੋ ਅੱਜ ਦੀ video, ਅੱਜ ਦੀ ਕਹਾਣੀ ਸੁਣਾਉਣ ਦੇ ਪਿੱਛੇ ਦਾ ਮਕਸਦ ਸਿਰਫ ਇਹ ਸੀ ਕਿ ਆਪਾਂ ਆਪਣੇ ਘਰ ਪਰਿਵਾਰ ਦੇ ਵਿੱਚ ਪ੍ਰੇਮ, ਪਿਆਰ ਅਤੇ ਸੁੱਖ ਸ਼ਾਂਤੀ ਦੇ ਨਾਲ ਰਹੀਏ, ਤਾਂ ਹੀ ਅਸੀਂ ਤਰੱਕੀ ਕਰ ਸਕਦੇ ਹਾਂ। ਅਤੇ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਆਪਾਂ ਕਹਾਣੀ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਨਾ, ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਤਾਂ ਕਹਾਣੀ ਦੇ ਪਾਤਰਾਂ ਵੱਲ ਨਹੀਂ ਜਾਣਾ, ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ ਕਿ ਸਾਨੂੰ ਕਹਾਣੀ ਨੇ ਸਿੱਖਿਆ ਕੀ ਦਿੱਤੀ ਆ। ਇਹ ਕਹਾਣੀਆਂ ਸਾਨੂੰ ਸਮਝਾਉਣ ਦੇ ਲਈ ਬਣਾਈਆਂ ਜਾਂਦੀਆਂ ਨੇ।